ਸੁਲਤਾਨਪੁਰ ਲੋਧੀ ਵਿਖੇ ਬਣ ਰਹੇ ਮੂਲ ਮੰਤਰ ਅਸਥਾਨ ਚ ਵਾਪਰਿਆ ਮੰਦਪਾਗਾ ਹਾਦਸਾ ਅਸੀਂ ਰਸਤੇ ਜਾ ਰਹੇ ਸੀ ਜਦੋਂ ਇਹ ਪੜਨਾ ਵਾਪਰੇ ਕਿ ਸਾਨੂੰ ਸੁਣ ਗਿਆ ਕਿ ਆ ਇਨਸੀਡੈਂਟ ਵਾਪਰ ਗਿਆ ਕਿ ਬੰਦਾ ਉਥੋਂ ਸਲਿੱਪ ਕਰਕੇ ਤੇ نیچے ਡਿੱਗ ਗਿਆ ਚੌਥੀ ਮੰਜ਼ਲ ਤੋਂ ਡਿੱਗਣ ਕਾਰਨ ਪੇਂਟਰ ਦੀ ਹੋਈ ਦਰਦਨਾਕ ਮੌਤ ਇਹ ਆਪਣੇ ਮੂਲ ਮੰਦਰ ਸਥਾਨ ਤੋਂ ਡਿੱਗਣ ਕਰਕੇ ਇਹਦੀ ਮੌਤ ਹੋਈ ਆ ਉੱਥੇ ਕੋਈ ਪੇਂਟ ਦਾ ਕੰਮ ਕਰ ਰਿਆ ਸੀਗਾ ਜੋ ਇਹਦੇ ਨਾਲ ਵਾਲੇ ਦੱਸਦੇ ਸੀਗੇ ਤੇ ਬੜੀ ਮਾਦਮ ਭਾਗੀ ਘਟਣਾ ਵਾਪਰੀ ਆ ਕਿਉਂਕਿ ਕਿਸੇ ਦੀ ਵੀ ਜਾਨ ਚਲੀ ਜਾਣੀ ਇਹ ਇੱਕ ਬੜੀ ਵੱਡੀ ਗੱਲ ਆ ਕਿਉਂਕਿ ਉਹ ਬੰਦਾ ਮਿਹਨਤ ਦੇ ਤੌਰ ਤੇ ਹੁਣ ਮੈਂ ਸਾਰੀ ਲੇਬਰ ਨੂੰ ਜਦੋਂ ਆ ਕੇ ਪੁੱਛਿਆ ਤਾਂ ਕਹਿੰਦੇ ਵੀ ਕੰਮ ਨੂੰ ਬੰਦਾ ਸੁਭਾਅ ਦਾ ਹੈ ਸੀ ਵੀ ਕਿਸੇ ਨਾਲ ਬੁਆ ਬਾਤ ਘਾਟ ਨਹੀਂ ਸੀ ਕਰਦਾ ਇਕਨੋਂ ਕਿਸੇ ਲਾਹਪੁਰਾ ਹੀ ਕਰਨ ਉੱਤੇ ਉਹਨੇ ਪੂਰਾ ਪ੍ਰੋਪਰ ਆਪਣਾਓ ਜਿਹੜਾ ਕਮਰ ਕੱਸਾ ਲਾ ਕੇ ਤੇ ਉਹ ਬੈਲ ਲਾ ਕੇ ਜਦਾਂ ਪੇਂਟ ਕਰਦੇ ਆ ਉਹ ਉਹਨੇ ਜਲਦੀ ਜਲਦੀ ਕਿ ਨਹੀਂ ਕਿਤੇ ਲਾਇਆ ਜਾ ਬਿਨਾਂ ਦੱਸੇ ਉੱਪਰ ਚੜ ਗਿਆ ਇੱਕਦਮ ਸਾਡਾ ਜਿਹੜਾ ਫੋਰਮੈਨ ਹੈ ਉਹ ਤੇ ਥੱਲੇ ਲੇਬਰ بارش ਆ ਗਈ ਛੋਦੋਂ بارش ਦਾ ਉੱਤੇ ਸਾਰੀ ਲੇਬਰ ਉਹਨੇ ਥੱਲੇ ਸਾਡੀ ਵੀ ਤੇ ਨਹੀਂ ਅਜੇ ਕੰਮ ਕਰਨਾ ਵੀ ਥੱਲੇ ਕਰ ਲੋ ਉਹ ਫੇਰ ਵੀ ਕਿਤੇ ਇਕੱਲਾ ਹੀ ਉੱਪਰ ਚੜ ਗਿਆ ਤ ਉੱਤੇ ਜਾ ਕੇ ਕੀ ਹੋਣੇ ਲੇ ਪੋਇਆ ਤੋਂ ਬਾਅਦ ਪਤਾ ਲੱਗਾ ਜਦੋਂ ਸੱਟ ਲੱਗਾ ਵੇ ਖੜਾਕ ਹੋਇਆ ਤੇ ਭੱਜ ਕੇ ਜਾਏ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਨੇੜੇ ਵਈ ਨਦੀ ਦੇ ਕੰਢੇ ਤੇ ਉਸਾਰੇ ਜਾ ਰਹੇ ਮੂਲ ਮੰਤਰ ਅਸਥਾਨ ਦੀ ਇਮਾਰਤ ਉਸ ਵੇਲੇ ਪਗੜੜ ਮਚ ਗਈ ਜਦੋਂ ਉਕਤ ਇਮਾਰਤ ਨੂੰ ਰੰਗ ਕਰ ਰਹੇ ਇੱਕ ਪੇਂਟਰ ਚੌਥੀ ਮੰਜ਼ਲ ਤੋਂ ਡਿੱਗਣ ਕਾਰਨ ਦਰਦਨਾਕ ਮੌਤ ਹੋ ਗਈ ਇਸ ਤੋਂ ਬਾਅਦ ਉੱਥੇ ਕੰਮ ਕਰ ਰਹੇ ਮਜ਼ਦੂਰਾਂ ਤੇ ਲੋਕਾਂ ਦੀ ਭਾਰੀ ਭੀੜ ਜਮਾ ਹੋ ਗਈ ਜਾਣਕਾਰੀ ਅਨੁਸਾਰ ਇਸ ਤੋਂ ਪਹਿਲਾਂ ਕਿ ਮ੍ਰਿਤਕ ਨੂੰ ਲਾਜ਼ਮੀ ਹਸਪਤਲ ਲਿਜਾਇਆ ਜਾਂਦਾ ਉੱਥੇ ਡਾਕਟਰਾਂ ਨੇ ਪੈਂਟਰ ਨੂੰ ਮ੍ਰਿਤਕ ਐਲਾਨ ਦਿੱਤਾ ਮ੍ਰਿਤਕ ਮਜ਼ਦੂਰ ਦੀ ਸਨਖਤ ਸੁਖਵਿੰਦਰ ਸਿੰਘ ਜਿਸ ਦੀ ਕਿ ਉਮਰ 45 ਪੁੱਤਰ ਅਜੀਤ ਸਿੰਘ ਹਾਲਵਾਸੀ ਮੁਹੱਲਾ ਕਾਜੀ ਬਾਗ ਸੁਲਤਾਨਪੁਰ ਲੋਧੀ ਵੱਜੋਂ ਹੋਈ ਹੈ ਇਸ ਮੌਕੇ ਸਾਬਕਾ ਸਕਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੰਨਨ ਸਿੰਘ ਨੇ ਦੱਸਿਆ ਕਿ ਮੂਲ ਮੰਤਰ ਅਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ ਜਿਸ ਦੇ ਸੰਦਰਭ ਇਮਾਰਤ ਨੂੰ ਰੰਗ ਰੋਗਨ ਕਰਨ ਦਾ ਕੰਮ ਚੱਲ ਰਿਹਾ ਹੈ ਇਹ ਵਿਅਕਤੀ ਉੱਪਰ ਚੌਥੀ ਮੰਜ਼ਲ ਤੇ ਰੰਗ ਕਰ ਰਿਹਾ ਸੀ ਦੱਸਿਆ ਜਾ ਰਿਹਾ ਕਿ ਇਸ ਦਾ ਪੈਰ ਤਿਲਕਣ ਕਾਰਨ ਇਹ hetha ਡਿੱਗ ਪਿਆ ਅਤੇ ਇਸ ਨੂੰ ਆਸ-ਪਾਸ ਦੇ ਮਜ਼ਦੂਰਾਂ ਅਤੇ ਵਿਅਕਤੀਆਂ ਵੱਲੋਂ ਉਸ ਨੂੰ ਚਖਮੀ ਹਾਲਤ ਚ ਸਥਾਨਕ ਸਿਵਲ ਹਸਪਤਲ ਪਹੁੰਚਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜ਼ਿਕਰਯੋਗ ਹੈ ਕਿ ਮ੍ਰਿਤਕ ਸੁਖਵਿੰਦਰ ਸਿੰਘ ਬੇਹਦ ਮਿਹਨਤਕਸ਼ ਯਕਤੀ ਸੀ ਅਤੇ ਪੇਂਟਰ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਗੁਜ਼ਰਬਸਰ ਚਲਾਉਂਦਾ ਸੀ ਉਹ ਆਪਣੇ ਪਿੱਛੇ ਇੱਕ 4 ਸਾਲ ਦਾ ਬੇਟਾ ਤੇ ਪਤਨੀ ਛੱਡ ਗਿਆ ਪਰਿਵਾਰ ਦਾ ਹੋਰ ਕੋਈ ਸਹਾਰਾ ਨਹੀਂ ਮਾਮਲਾ ਐਸਜੀਪੀਸੀ ਪ੍ਰਧਾਨ ਦੇ ਧਿਆਨ ਚ ਆ ਚੁੱਕਾ ਹੈ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੂੰ ਵਿੱਤੀ ਸਹਾਇਤਾ ਤੇ ਨੌਕਰੀ ਦੇਣ ਦੇ ਬਾਬਤ ਵਿਚਾਰ ਕੀਤਾ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਚਾਨੋ ਸਿੰਘ ਦੀ ਪੇਵਾਰ ਤੇ ਇਹ ਜਿਹੜਾ ਕੰਕਾਰ ਮੂਲ ਮੰਤਰ ਸਥਾਨ ਦੀ ਸੇਵਾ ਕਾਫੀ ਸਾਲਾਂ ਤੋਂ ਚੱਲ ਰਹੀ ਹੈ ਤੇ ਇਹ ਜਿਹੜੇ ਲੇਬਰ ਜਿਹੜੀ ਸਾਡੀ ਪੱਕੀ ਆ ਉਹਦੇ ਤੇ ਸਾਡੇ ਕੋਲ ਪ੍ਰੋਪਰ ਸਾਰੇ ਐਡਰੈਸ ਹੁੰਦੇ ਆ ਉਹਨਾਂ ਦੇ ਅਧਿਕਾਰ ਆਧਾਰ ਕਾਰਡ ਵਗੈਰਾ ਸਾਰੇ ਏਸੀ ਰੱਖਦੇ ਜਿਵੇਂ ਹੁਣ ਪੇਂਟ ਵਾਲੇ ਬੰਦੇ ਲਾਏ ਉਹ ਇੱਕ ਬੰਦਾ ਸਾਡਾ ਠੇਕੇਦਾਰ ਹੁੰਦਾ ਬਿਜਲੀ ਵਾਲੇ ਲਾਏ ਉਹਨਾਂ ਦਾ ਵੀ ਉਸ ਵਿਭਾਗਮੇ ਦਾ ਵੀ ਇੱਕ ਠੇਕੇਦਾਰ ਹੁੰਦਾ ਉਹਨੇ ਆਪਣੀ ਲੇਬਰ ਲਈ ਹੁੰਦੀ ਨਾਲ ਤੇ ਇਹ ਪੇਂਟ ਵਾਲੇ ਸਾਡੇ ਠੇਕੇਦਾਰ ਦੇ ਮਤਲਬ ਲੇਬਰ ਵਾਲੇ ਬੰਦੇ ਸੀ ਅੱਜ ਅਸੀਂ ਦੇ ਮੈਨੇਜਰ ਸਾਹਿਬ ਦੇ ਨਾਲ ਗੁਰਦਾਰਾ ਜੀ ਸਾਹਿਬ ਤੋਂ ਨਗਰ ਕੀਰਤਨ ਲਾਗੇ ਕੱਲ ਦੇ ਬਟਾਲੇ ਪਹੁੰਚੇ ਹੋਏ ਸੀ ਅਸੀਂ ਰਸਤੇ ਚ ਆ ਰਹੇ ਸੀ ਜਦੋਂ ਇੱਕ ਨਾ ਵਾਪਸ ਸਾਨੂੰ ਫੋਨ ਗਿਆ ਕਿ ਆ ਇਨਸੀਡੈਂਟ ਵਾਪਰ ਗਿਆ ਕਿ ਬੰਦਾ ਉਤੋਂ ਸਲਿੱਪ ਕਰਕੇ ਤੇ نیچے ਡਿੱਗ ਗਿਆ ਉਹ ਫਿਰ ਜਦੋਂ ਅਸੀਂ ਆਏ ਆ ਮੌਕੇ ਤੇ ਆ ਕੇ ਵੇਖਿਆ ਤੇ ਫਿਰ ਇਹਦੇ ਜੇਬ ਚੋਂ ਮੋਬਾਈਲ ਜਿਹੜਾ ਨਿਕਲਿਆ ਉਹਦੇ ਚ ਫਿਰ ਆਧਾਰ ਕਾਰਡ ਮਿਲਿਆ ਆਧਾਰ ਕਾਰਡ ਤੇ ਇਹਦਾ ਨਾਮ ਸੁਖਵਿੰਦਰ ਸਿੰਘ ਪੁੱਤਰ ਜੀਤ ਸਿੰਘ ਵਾਸੀ ਮਹੱਲਾ ਕਾਜੀ ਬਾਦ ਸੁਲਤਾਨਪੁਰ ਲੋਧੀਓ ਅਸੀਂ ਫਿਰ ਟ੍ਰੇਸ ਕੀਤਾ ਉਸ ਤੋਂ ਫਿਰ ਕੱਲ ਦੇ ਕਰਦੇ ਤੇ ਪਤਾ ਲੱਗਾ ਉਹ ਜਦੋਂ ਉੱਥੇ ਗਏ ਮੁਕਤੇ ਤੇ ਉਹ ਆਣੀਆਂ ਤੁਹਾਡੀਆਂ ਨੂੰ ਪਤਾ ਲੱਗੀ ਗੱਲ ਤੇ ਉਹਨਾਂ ਕਹਿੰਦੇ ਵੀ ਇਹਦੇ ਸਹੁਰੇ ਜਿਹੜੇ ਆ ਉਹ ਅਮਰਕੋਟ ਆ ਟਿੱਬੇ ਦੇ ਕੋਲ ਫਿਰ ਉਹਨਾਂ ਬਾਬਾ ਜੀ ਤੇ ਸਾਰੇ ਸਿੰਘ ਉੱਥੇ ਗਏ ਨੇ ਅਜੇ ਵੀ ਉੱਥੇ ਨੇ ਉਹ ਬਣਾ ਰਹੇ ਆ ਗੁਰਦੁਆਰਾ ਬੀਰ ਸਾਹਿਬ ਉਹ ਸਾਰੇ ਪਰਿਵਾਰ ਨੂੰ ਉੱਥੋਂ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਲੈ ਕੇ ਨਾਲ ਉਹ ਗੁਰਦੁਆਰਾ ਬੇਸਾਬ ਆ ਗਏ ਆਪਾਂ ਵੀ ਉੱਥੇ ਚੱਲੇ ਹੁਣ ਉਹਨਾਂ ਨਾਲ ਬੈਸਕੇ ਦੇ ਵਿਚਾਰ ਕਰਦੇ ਸਾਰੇ ਤੇ ਉਸ ਤੋਂ ਬਾਅਦ ਫਿਰ ਜਿਹੜੀ ਗੱਲਬਾਤ ਹੋਈ ਦੀ ਤੇ ਬੜੀ ਮੰਦ ਭਾਗੀ ਕੱਢਣਾ ਵਾਪਰੀ ਆ ਕਿਉਂਕਿ ਕਿਸੇ ਦੀ ਵੀ ਜਾਨ ਚਲੀ ਜਾਣੀ ਇਹ ਇੱਕ ਬੜੀ ਵੱਡੀ ਗੱਲ ਆ ਕਿਉਂਕਿ ਉਹ ਬੰਦਾ ਮਿਹਨਤ ਦੇ ਤੌਰ ਤੇ ਹੁਣ ਮੈਂ ਸਾਰੀ ਲੇਬਰ ਨੂੰ ਜਦੋਂ ਆ ਕੇ ਪੁੱਛਿਆ ਤਾਂ ਕਹਿੰਦੇ ਵੀ ਕੰਮ ਨੂੰ ਬੰਦਾ ਸੁਭਾਅ ਦਾ ਆਇ ਸੀ ਵੀ ਕਿਸੇ ਨਾਲ ਪੂਆ ਬਾਦ ਘਾਟ ਨਹੀਂ ਸੀ ਕਰਦਾ ਜੇ ਉਹਦੇ ਕੰਮ ਕਰਨ ਦੇਖੀਏ ਤਾਂ ਸੁਭਾਅ ਨਹੀਂ ਸੀ ਮਾੜਾ ਸੁਭਾਅ ਚੰਗਾ ਸੀ ਕੰਮ ਵਾਲਾ ਬੰਦਾ ਸੀ ਇਕਨੋਂ ਕਿਸੇ ਲਾਪਰਵਾਹੀ ਕਰਨ ਉੱਤੇ ਉਹਨੇ ਪੂਰਾ ਪ੍ਰੋਪਰ ਆਪਣਾ ਉਹ ਜਿਹੜਾ ਕਮਰ ਕੱਸਾ ਲਾ ਕੇ ਤੇ ਉਹ ਬੈਲਟ ਲਾ ਕੇ ਜਿੱਦਾਂ ਪੇਂਟ ਕਰਦੇ ਆ ਉਹ ਉਹਨੇ ਜਲਦੀ ਜਲਦੀ ਨਹੀਂ ਕਿਤੇ ਲਾਇਆ ਜਾਂ ਬਿਨਾ ਬਸੇ ਉੱਪਰ ਚੜ ਗਿਆ ਠੇਕੇਦਾਰ ਤੇ ਸਾਡਾ ਜਿਹੜਾ ਫੋਰਮੈਨ ਆ ਉਹਦੇ ਥੱਲੇ ਲੇਬਰ بارش ਆ ਗਈ ਸੀ ਉਦੋਂ بارش ਕਰਕੇ ਸਾਰੀ ਲੇਬਰ ਉਹਨੇ ਥੱਲੇ ਸਾਧ ਲਈ ਵੀ ਉੱਤੇ ਨਹੀਂ ਅੱਜ ਕੰਮ ਕਰਨਾ ਵੀ ਥੱਲੇ ਕਰ ਲੋ ਉਹ ਫੇਰ ਵੀ ਕਿਤੇ ਇਕੱਲਾ ਹੀ ਉੱਪਰ ਚੜ ਗਿਆ ਤ ਉੱਤੇ ਜਾ ਕੇ ਤੇ ਕਿਉਂ ਉਹਨੇ ਤੇਲੇ ਪੋਇਆ ਤਾਂ ਬਾਅਦ ਪਤਾ ਲੱਗਾ ਜਦੋਂ ਉੱਥੇ ਡਿੱਗਾ ਵੇ ਖੜਾਕ ਹੋਇਆ ਤੇ ਫੇ ਭੱਜ ਗਿਆ ਇਹਨਾਂ ਵੀ ਮੰਜ਼ਲ ਤੋਂ ਡਿੱਗਾ ਨੌਜਵਾਨ ਚੌਥੀ ਮੰਜ਼ਲ ਦੀ ਉੱਤਰੀ ਗਲਾਈ 'ਚੋਂ ਇਹ ਸੇਵਾ ਕਾਰ ਤੇ ਚੱਲ ਕੀ ਰਿਹਾ ਇੱਥੇ ਹਾਂਜੀ ਇੱਥੇ ਜਿਹੜਾ ਕਾਰਜ ਚੱਲ ਰਿਹਾ ਹੈ ਕੀ ਹੈ ਆ ਪ੍ਰਾਈਮਰ ਦਾ ਤੇ ਪੇਂਟ ਦਾ ਕੰਮ ਚੱਲਦਾ ਆ ਬਾਕੀ ਤਿਆਰੀ ਚੱਲ ਰਹੀ ਹੈ ਅੰਦਰ ਅੰਦਰਵਾਰ ਜਿਹੜੀ ਉਹ ਸੀਲਿੰਗ ਦਾ ਕੰਮ ਚੱਲ ਰਿਹਾ ਤੇ ਨਾਲ ਉਹਦੇ ਵਿੱਚ ਬਿਜਲੀ ਦੀ ਫਿਟਿੰਗ ਦਾ ਜਿਹੜੀ ਅੰਡਰਗਰਾਊਂਡ ਆਪਾਂ ਕਰਦੇ ਆ ਪਾਈਪਾਂ ਜਿਹੜੀਆਂ ਪਾਣੀ ਵਾਲੀਆਂ ਵਿੱਚ ਉਹ ਸਾਰਾ ਜਿਵੇਂ ਸੈਂਟਰੀ ਦਾ ਕੰਮ ਉਹ ਆਪਣੇ ਪਲੰਬਰ ਉਹ ਵੀ ਨਾਲ ਨਾਲ ਆਪਣੀ ਸੈਟਿੰਗ ਕਰਦੇ ਆ ਹੁਣ ਜਿਹੜੀ লাশ ਹੈ ਉਹ ਕਿੱਥੇ ਹੈ ਉਹ ਉਥੇ ਇਥੋਂ ਫਿਰ ਜਦੋਂ ਇਹ ਡਿੱਗਾ ਉਹ ਸਾਡੇ ਜਿਹੜਾ ਫੋਰਮੈਨ ਉਹ ਫਟਾਫਟ ਗੱਡੀ 'ਚ ਬਾਬਾ ਕੀ ਨਾਲ ਇਹ ਸਰਕਾਰੀ ਹਸਪਤਾਲ ਲੈ ਗਏ ਉਥੇ ਜਾ ਗਏ ਤੇ ਉਹ ਉਹਨਾਂ ਨੇ ਦੱਸਿਆ ਵੀ ਨਹੀਂ ਡੈਥ ਹੋ ਚੁੱਕੀ ਹੈ ਫਿਰ ਉਦੋਂ ਦੀ ਉਥੇ ਆਪਣੇ ਪੋਸਟਮਾਰਟਮ ਵਾਸਤੇ ਉਥੇ লাশ ਪਈ ਆ ਹਸਪਤਾਲ ਤੇ ਫਿਰ ਉਹ ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹਦਾ ਐਡਰੈਸ ਪ੍ਰੋਪਰ ਕੀ ਹੈ ਉਹ ਜੋ ਮੋਬਾਈਲ ਇਹਦਾ ਦੇਖਿਆ ਮੋਬਾਈਲ ਚੋਂ ਪਤਾ ਲੱਗਾ ਤੇ ਫਿਰ ਉਹ ਅਸੀਂ ਲੱਭਦੇ ਲੱਭਦੇ ਮਦੋਂ ਘੰਟੇ 2 ਘੰਟੇ ਚ ਅਸੀਂ ਉਹ ਚੀਜ਼ ਨੂੰ ਟ੍ਰੇਸ ਕਰ ਲਿਆ ਕੁਝ ਬੰਦਿਆਂ ਦੇ ਸਹਿਯੋਗ ਨਾਲ ਮੈਂ ਡਾਕਟਰ ਹਰਪੀ ਸਿੰਘ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਤੋਂ ਸਾਡੇ ਕੋਲ ਤਕਰੀਬਨ 1 ਵਜੇ ਨਾਲ ਨਾ ਡੈੱਡ ਬੋਡੀ ਆਈ ਹੈ ਜਿਹਦਾ ਨਾਮ ਸੁਖਵਿੰਦਰ ਸਿੰਘ son of ਅਜੀਤ ਸਿੰਘ ਦੱਸਿਆ ਜਾ ਰਿਹਾ ਰਹਿਣ ਵਾਲਾ ਇਹ ਕਾਜੀਪਗ ਮਹੱਲੇ ਦਾ ਤੇ ਇਹ ਆਪਣੇ ਮੂਲ ਮੰਤਰ ਸਥਾਨ ਤੋਂ ਡਿੱਗਣ ਕਰਕੇ ਇਹਦੀ ਮੌਤ ਹੋਈ ਆ ਉੱਥੇ ਕੋਈ ਪੇਂਟ ਦਾ ਕੰਮ ਕਰ ਰਿਹਾ ਸੀਗਾ ਜੋ ਇਹਦੇ ਨਾਲ ਵਾਲੇ ਦੱਸਦੇ ਸੀਗੇ ਫਿਲਹਾਲ ਬੋੜੀ ਅਸੀਂ ਮੋਰਚੀ ਦੇ ਵਿੱਚ ਰੱਖਿਆ